ਪਾਪਾ, ਇਹਨਾਂ ਸਾਨੂੰ ਨਾ ਕਿਡਨੈਪ ਕਰ ਲਿਆ ਯਾਰ। ਸਾਹਿਬ ਵੀ ਮੇਰੇ ਨਾਲ ਏ। ਗੁਰਜੋਤ ਭਾਈ ਤੇ ਮਾਈਕਲ ਭਾਈ ਨਾਲ ਗੱਲ ਕਰਕੇ ਇਹਨਾਂ ਨੂੰ ਪੈਸੇ ਪਾ ਦਿਓ ਜਿੰਨੇ ਆਂਦੇ ਨੇ, ਨਹੀਂ ਇਹਨਾਂ ਸਾਨੂੰ ਸਾਨੂੰ ਮਾਰ ਦੇਣਾ। ਪਾਪਾ ਪਲੀਜ਼, ਅੱਜ ਪੈਸੇ ਪਾ ਦਿਓ ਸਾਨੂੰ, ਇਹਨਾਂ ਬੜਾ ਕੁੱਟਿਆ ਸਾਨੂੰ। ਪਲੀਜ਼ ਪਾਪਾ, ਪਲੀਜ਼।
ਭਾਜੀ, ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਅੱਛਾ, ਕੀ ਗੱਲਬਾਤ ਹੋਈ ਇੱਥੇ ਹੁਣ?
ਗੱਲਬਾਤ ਇੱਦਾਂ ਹੋਈ ਜੀ, ਮੇਰਾ ਸਾਲਾ ਹੈ ਜੀ, ਉਹਦਾ ਨਾਮ ਸਾਹਿਬ ਸਿੰਘ, ਉਹ ਅਮਰੀਕਾ ਦਾ ਜਾ- ਜਾਣ ਦਾ ਚਾਹਵਾਨ ਸੀ, ਅਮਰੀਕਾ ਗਿਆ, ਉਹਨੂੰ ਏਜੰਟ ਦੇ ਥਰੂ ਭੇਜਿਆ ਗਿਆ, ਜਿਹਦਾ ਨਾਮ ਸੀ ਦਵਿੰਦਰ ਸਿੰਘ, ਕਰਨਾਲ ਤੋਂ ਆ, ਹਰਿਆਣੇ ਤੋਂ ਏਜੰਟ। ਉਹਨੂੰ ਜਿਸ ਹਿਸਾਬ ਨਾਲ ਪੈਸੇ ਉਹਨੂੰ ਦਿੰਦੇ ਗਏ, ਆਨਲਾਈਨ ਪਾਏ, ਕਿਸ਼ਤਾਂ ਦੇ ਵਿੱਚ ਵੀ ਪਾਏ ਉਹਨੂੰ ਪੈਸੇ। ਉਸ ਤੋਂ ਬਾਅਦ ਜਦੋਂ ਉਹ ਅੱਧ ਵਿੱਚ ਗਿਆ, ਅੱਧ ਵਿੱਚ ਜਾਣ ਤੋਂ ਬਾਅਦ ਉਹਨੂੰ ਉੱਥੇ ਕਿਡਨੈਪ ਕਰ ਲਿਆ ਗਿਆ ਇਹਨਾਂ ਵੱਲੋਂ ਹੀ। ਫਿਰ ਪੈਸੇ ਦੀ ਮੰਗ ਕੀਤੀ ਗਈ ਤੇ ਲਾਰੇ ਲੱਪੇ ਲਾਉਂਦਾ ਰਿਹਾ। ਬੱਚਿਆਂ ਦਾ ਤੇਰਾਂ ਤਰੀਕ ਤੱਕ ਦਾ ਗੱਲ ਹੋਈ, ਉਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ। ਤਿੰਨ ਚਾਰ ਮਹੀਨੇ ਹੋ ਗਏ, ਕੋਈ ਗੱਲ ਨਹੀਂ ਹੋਈ ਹੈਗੀ ਇਹਨਾਂ ਦੀ। ਤੇ ਇਸ ਕਰਕੇ ਸਿਰਫ ਇਹ ਮੰਗ ਮੰਗ ਕਰਦੇ ਆ ਵੀ ਸਾਨੂੰ ਪੁਲਿਸ ਸਾਡਾ ਕੋਈ ਸਾਥ ਨਹੀਂ ਦੇ ਰਹੀ, ਕੋਈ ਸੁਣਵਾਈ ਨਹੀਂ। ਏਜੰਟ ਫੜਿਆ ਵੀ ਗਿਆ, ਬਟ ਕੋਈ ਉਹਦੀ ਸੁਣਵਾਈ ਨਹੀਂ ਹੈਗੀ। ਸਿਰਫ ਅਸੀਂ ਇਹ ਚਾਹੁੰਦੇ ਆ ਵੀ ਜੋ ਵੀ ਆ ਮੀਡੀਆ ਦੇ ਥਰੂ ਸੁਣਵਾਈ ਹੋਵੇ ਤੇ ਮੁੰਡਿਆਂ ਦਾ ਪਤਾ ਲੱਗੇ।
ਕਿੰਨੇ ਪੈਸੇ ਲਾ ਕੇ ਭੇਜਿਆ ਜੀ?
ਇਹ ਪੰਜਾਹ ਲੱਖ ਰੁਪਈਆ ਜੀ ਲੱਗ ਗਿਆ ਹੁਣ ਤੱਕ।
ਅੱਛਾ, ਕੋਈ ਹੋਰ ਵੀ ਨਾਲ ਸੀ?
ਹਾਂਜੀ, ਦੋ ਹੋਰ ਸੀਗੇ ਜੀ, ਇੱਕ ਦਾ ਨਾਮ ਮਾਈਕਲ ਆ ਤੇ ਇੱਕ ਹੋਰ ਸੀਗਾ।
ਇਹਦੀ ਘਰ ਦੀ ਦਵਿੰਦਰ ਦੀ?
ਹਾਂਜੀ, ਇੱਕ ਇਹਦੀ ਘਰ ਦੀ ਦਵਿੰਦਰ ਦੀ ਆ, ਇਹਦੀ ਵਾਈਫ ਵੀ ਨਾਲ ਹੈਗੀ ਆ ਤੇ ਅਮਨਦੀਪ ਕੌਰ ਉਹਦਾ ਨਾਂ ਆ ਤੇ ਉਹ ਵੀ ਨਾਲ ਆ, ਉਹ ਹਜੇ ਫੜੇ ਨਹੀਂ ਗਏ। ਵੀ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਵੀ ਉਹਨੂੰ ਵੀ ਜਲਦ ਤੋਂ ਜਲਦ ਫੜਿਆ ਜਾਵੇ ਤੇ ਕਿ ਵੀ ਜੋ ਵੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਠੀਕ ਹੈ ਜੀ। ਤੇ ਬੱਚਿਆਂ ਦਾ ਜਿੰਨੀ ਛੇਤੀ ਹੋ ਸਕੇ ਪਤਾ ਹੋਵੇ, ਪਤਾ ਲੱਗੇ।
ਪਤਾ ਲੱਗ ਸਕਦਾ ਵੀ ਹੋਰ ਮੁੰਡੇ ਕੌਣ ਸੀ ਨਾਲ?
ਮੁੰਡਾ ਇੱਕ ਹੋਰ ਸੀ, ਜੁਗਰਾਜ ਸਿੰਘ ਮੁੰਡੇ ਦਾ ਨਾਂ ਹੈ ਜੀ, ਤੇ ਉਹ ਵੀ ਹਰਿਆਣੇ ਤੋਂ ਆ, ਇਹ ਕੈਂਥਲ ਤੋਂ, ਹਾਂਜੀ। ਉਹ ਵੀ ਬੱਚਾ ਨਾਲ ਹੀ ਆ ਉਹਨਾਂ ਦੇ ਵੀ, ਅਮ, ਆਪਣੇ ਫਾਦਰ ਹੁਣੀ ਇੱਥੇ ਆਏ ਹੋਏ ਆ ਤੇ ਉਹ ਵੀ ਇਹੀ ਮੰਗ ਕਰਦੇ ਆ ਵੀ ਬੱਚਿਆਂ ਦਾ ਜਲਦ ਤੋਂ ਜਲਦ ਪਤਾ ਲੱਗੇ।
ਮੇਰਾ ਨਾਮ ਸੁੱਚਾ ਸਿੰਘ ਜੀ, ਪਿੰਡ ਮੋਰੀਆਂ। ਮੇਰਾ ਲੜਕਾ ਸਾਹਿਬ ਸਿੰਘ ਜੀ ਬਾਹਰ ਜਾਣਾ ਚਾਹੁੰਦਾ ਸੀ, ਏਜੰਟ ਨੇ ਘੱਲਿਆ ਜੀ।
ਕਿੱਥੇ?
ਅਮਰੀਕਾ ਜੀ। ਤੋਂ ਰਸਤੇ ਵਿੱਚ ਪਤਾ ਨਹੀਂ ਕੀ ਹੋਇਆ ਕੀ ਨਹੀਂ। ਗੋਆਟੇਮਾਲਾ ਦੇ ਕਹਿੰਦੇ ਉੱਥੇ ਕੀ ਕਿਤੇ ਗੁੰਮ ਹੋ ਗਿਆ।
ਕਿੰਨੇ ਚਿਰ ਹੋ ਗਿਆ ਜਿਹੜੀ ਗੱਲ ਹੋਈ ਨੂੰ?
ਚਾਰ ਪੰਜ ਮਹੀਨੇ ਹੋ ਗਏ ਜੀ।
ਕੁਛ ਪਤਾ ਨਹੀਂ?
ਕੋਈ ਪਤਾ ਨਹੀਂ ਬਾਰੇ।
ਨਾਂ ਹੈ ਸਾਡਾ ਪਿੰਡ ਮੋਰੀਆਂ ਤੇ ਸਾਹਿਬ ਸਿੰਘ ਮੇਰਾ ਬੱਚਾ ਹੈ।
ਕੀ ਗੱਲ ਹੋਈ ਸੀ?
ਤੇ ਉਹ ਅਮਰੀਕਾ ਭੇਜਿਆ ਸੀ ਉਹਨਾਂ ਨੇ।
ਅੱਛਾ।
ਤੇ ਦਸਵੇਂ ਮਹੀਨੇ ਭੇਜਿਆ ਸੀ, ਤੇਰਾਂ ਤਰੀਕ ਦਾ। ਦੋ ਮਹੀਨੇ ਗੱਲ ਹੁੰਦੀ ਰਹੀ, ਚਾਰ ਪੰਜ ਮਹੀਨੇ ਉਹਨਾਂ ਗੱਲ ਨਹੀਂ ਉਹਦੇ ਨਾਲ ਹੋਈ ਤੇ ਏਜੰਟ ਨੇ ਧੋਖਾ ਦੇ ਕੇ ਤੇ ਸਾਡੇ ਪੈਸੇ ਸਾਰੇ ਲੈ ਲੈਣੇ।
ਕਿੰਨੇ ਪੈਸੇ ਦਿੱਤੇ?
ਪੰਜਾਹ ਲੱਖ ਰੁਪਏ ਪਹੁੰਚ ਗਏ। ਨਹੀਂ, ਕਿਸ਼ਤਾਂ 'ਚ ਜੋ ਹੌਲੀ ਹੌਲੀ ਪਾਉਂਦੇ ਰਹੇ, ਸਾਰੇ ਪੈਸੇ ਲੈ ਲੈਣੇ ਉਹਨਾਂ ਨੇ ਸਾਡੇ।
ਕਿੱਦਾਂ ਪੈਸੇ ਕੈਸ਼ ਦਿੱਤੇ ਜਾਂ ਕੀ?
ਨਹੀਂ, ਅਸੀਂ ਅਕਾਊਂਟ 'ਚ ਪਾਈ ਸੀ। ਹਾਂਜੀ, ਅਸੀਂ ਸਾਨੂੰ ਬੱਚੇ ਚਾਹੀਦੇ ਬਸ।
ਕੁਛ ਪਤਾ ਲੱਗਿਆ ਵੀ ਬੱਚਿਆਂ ਦਾ?
ਨਹੀਂ, ਅੱਜ ਕੋਈ ਬੱਚਿਆਂ ਨੂੰ ਦੱਸਣ ਨਹੀਂ ਡਿਆ ਸਾਨੂੰ।
ਕੋਈ ਜਾਂ
ਪੁਲਿਸ ਸਾਡੀ ਕੋਈ ਗੱਲ ਨਹੀਂ ਸੁਣ ਰਹੀ ਵੀ ਇਹ ਵੀ ਸਾਨੂੰ ਬੱਚਿਆਂ ਦਾ ਨਿਆਂ ਚਾਹੀਦਾ, ਸਾਨੂੰ ਬੱਚੇ ਚਾਹੀਦੇ ਨੇ ਬਸ, ਹੋਰ ਸਾਨੂੰ ਕੁਛ ਨਹੀਂ ਚਾਹੀਦਾ।
ਨਹੀਂ, ਜਦੋਂ ਤੁਹਾਡੀ ਫੋਨ ਤੇ ਸੰਪਰਕ ਹੋਇਆ ਏਜੰਟ ਨਾਲ, ਏਜੰਟ ਨੇ ਤੁਹਾਨੂੰ ਬੱਚਿਆਂ ਬਾਰੇ ਕੀ ਕਿਹਾ?
ਉਹਨਾਂ ਨੇ ਲਾਰਾ ਲਾਈ ਰੱਖਿਆ ਚਾਰ ਮਹੀਨੇ ਵੀ ਤੁਹਾਡੀ ਅੱਜ ਗੱਲ ਹੋ ਜਾਏਗੀ, ਤੁਹਾਡੀ ਅੱਜ ਗੱਲ ਹੋ ਜਾਏਗੀ। ਪੰਜਵਾਂ ਮਹੀਨਾ ਲੱਗ ਗਿਆ, ਕੋਈ ਬੱਚੇ ਨਾਲ ਗੱਲ ਨਹੀਂ ਕਰਾਈ ਹੈਗੀ।
ਕੁਛ ਉਹਨਾਂ ਨੇ ਕਿਹਾ ਕਿ ਜਾਂ ਸਾਡੇ ਕੋਲ ਪੈਸੇ ਲੈ ਲਓ, ਬੱਚਿਆਂ ਦਾ ਨਹੀਂ ਮੈਨੂੰ ਪਤਾ, ਜਾਂ ਕੋਈ ਏਦਾਂ ਦੀ ਕੋਈ ਗੱਲਬਾਤ ਕੋਈ?
ਪੈਸੇ ਤੇ ਅਸੀਂ ਲੈਣੇ ਨਹੀਂ ਹੈਗੇ, ਸਾਨੂੰ ਤਾਂ ਬੱਚੇ ਚਾਹੀਦੇ ਨੇ ਬਸ। ਹਾਂਜੀ, ਪਰਸੋਂ ਪਰਸੋਂ ਦਾ ਇੱਥੇ ਲੈ ਆਂਦਾ ਰਾਤ ਦਾ। ਹਾਂ, ਗੱਦਾ ਦਿੱਤਾ ਹੈ ਉਹਨੂੰ, ਥੱਲੇ ਵਿਛਾਇਆ, ਉੱਤੇ ਕੂਲਰ ਲਾਇਆ, ਮਜ਼ੇ ਲੈਣ ਡਿਆ ਅੰਦਰ ਬਹਿ ਕੇ। ਅਸੀਂ ਰੋਂਦੇ ਫਿਰਦੇ ਹਾਂ ਬਾਹਰ।
ਹਾਂਜੀ, ਸਾਨੂੰ।
ਸਰ, ਇੱਕ ਜਿਹੜੇ ਮੁਕੱਦਮਾ ਹੈ ਸਰ, ਮਾਰਚ ਮਹੀਨੇ ਦਰਜ ਹੋਇਆ ਸੀਗਾ ਅਠਤਾਲੀ ਬਟਾ ਪੱਚੀ, ਸੁੱਚਾ ਸਿੰਘ ਵੱਲੋਂ ਦਰਜ ਹੋਇਆ ਸੀਗਾ ਕਿ ਉਹਦਾ ਬੇਟਾ ਜਿਹੜਾ ਸਾਹਿਬ ਸਿੰਘ ਹੈ, ਉਹਨੂੰ ਵਿਦੇਸ਼ ਭੇਜਣ ਨਾਂ ਤੇ ਜਿਹੜਾ ਆਪਣਾ ਦਵਿੰਦਰ ਸਿੰਘ ਤੇ ਉਹਦੀ ਘਰਵਾਲੀ ਨੇ ਤਰਤਾਲੀ ਲੱਖ ਦੀ ਠੱਗੀ ਮਾਰੀ ਹੈ। ਤੇ ਜਿਹੜਾ ਦਵਿੰਦਰ ਸਿੰਘ ਹੈ, ਅਸੀਂ ਇਹਨੂੰ ਕਰ- ਕਰਨਾਲ ਤੋਂ ਅਰੈਸਟ ਕਰ ਲਿਆ ਤੇ ਇਹਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਇਹਦਾ ਰਿਮਾਂਡ ਲਿਆ ਹੋਇਆ ਤੇ ਜੋ ਵੀ ਅੱਗੇ ਅ, ਪੁੱਛਗਿੱਛ ਦੇ ਵਿੱਚ ਸਾਹਮਣੇ ਆਏਗਾ, ਉਹ ਤੁਹਾਡੇ ਨਾਲ ਜੋ ਹੈਗਾ ਅੱਗੇ ਆਪਾਂ ਸ਼ੇਅਰ ਕਰ ਲਾਂਗੇ ਸਰ।